ਸਤਿ ਸ਼੍ਰੀ ਅਕਾਲ ਦੋਸਤੋ ਅਤੇ ਪੰਜਾਬੀ ਫੈਕਟੋਪੀਡੀਆ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਵੀਰਪਾਲ ਕੌਰ। ਅੱਜ ਅਸੀਂ ਜੋ ਵੀ ਹਾਂ, ਸਾਡੇ ਸ਼ਹਿਰ, ਸਾਡੇ ਲਿਖਤ, ਸਾਡੇ ਕਾਨੂੰਨ, ਇੱਥੋਂ ਤੱਕ ਕਿ ਸਾਡਾ ਸਮਾਂ ਦੇਖਣ ਦਾ ਤਰੀਕਾ, ਇਹ ਸਭ ਕਿਤੋਂ ਨਾ ਕਿਤੋਂ ਤਾਂ ਸ਼ੁਰੂ ਹੋਇਆ ਹੋਵੇਗਾ। ਪਰ ਕਿੱਥੋਂ? ਉਹ ਕਿਹੜੀ ਜਗ੍ਹਾ ਸੀ ਜਿੱਥੇ ਮਨੁੱਖ ਨੇ ਪਹਿਲੀ ਵਾਰ ਸ਼ਿਕਾਰ ਕਰਨਾ ਛੱਡ ਕੇ ਪਿੰਡਾਂ ਅਤੇ ਫਿਰ ਸ਼ਹਿਰਾਂ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ? ਜਿੱਥੇ ਪਹਿਲੀ ਵਾਰ ਵਿਚਾਰਾਂ ਨੂੰ ਲਿਖਿਆ ਗਿਆ, ਉਸ ਜਗ੍ਹਾ ਨੂੰ ਸਭਿਅਤਾ ਦਾ ਪੰਘੂੜਾ ਕਿਹਾ ਜਾਂਦਾ ਹੈ ਅਤੇ ਉਸ ਦਾ ਨਾਮ ਹੈ Mesopotamia. ਕੀ ਤੁਸੀਂ ਜਾਣਦੇ ਹੋ ਕਿ Mesopotamia ਸ਼ਬਦ ਦਾ ਮਤਲਬ ਕੀ ਹੈ? ਇਹ ਇੱਕ ਯੂਨਾਨੀ ਸ਼ਬਦ ਹੈ ਜਿਸ ਦਾ ਅਰਥ ਹੈ ਦੋ ਨਦੀਆਂ ਦੇ ਵਿਚਕਾਰ ਦੀ ਧਰਤੀ, ਜੋ ਕਿ Tigris ਅਤੇ Euphrates ਨਦੀਆਂ ਦੇ ਵਿਚਕਾਰ ਇਸ ਦੇ ਰਣਨੀਤਿਕ ਸਥਾਨ ਨੂੰ ਦਰਸਾਉਂਦਾ ਹੈ। ਅੱਜ ਅਸੀਂ ਇਸ ਦੇ ਮਹਾਨ ਧਰਤੀ ਦੀ ਕਹਾਣੀ ਦੀ ਪੜਚੋਲ ਕਰਾਂਗੇ। ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਦੋ ਨਦੀਆਂ ਦੇ ਵਿਚਕਾਰ ਦੀ ਇਸ ਧਰਤੀ ਵਿੱਚ ਅਜਿਹਾ ਕੀ ਖਾਸ ਸੀ ਕਿ ਇੱਥੇ ਦੁਨੀਆ ਦੀ ਪਹਿਲੀ ਸਭਿਅਤਾ ਨੇ ਜਨਮ ਲਿਆ? ਉਹ ਕਿਹੜੀ ਕ੍ਰਾਂਤੀਕਾਰੀ ਲਿਖਣ ਪ੍ਰਣਾਲੀ ਸੀ ਜੋ ਮਿੱਟੀ ਦੀਆਂ ਗੋਲੀਆਂ ਤੇ ਬਣਾਈ ਗਈ ਸੀ ਅਤੇ ਇਸ ਨੇ ਇਤਿਹਾਸ ਨੂੰ ਕਿਵੇਂ ਬਦਲ ਦਿੱਤਾ? ਅਤੇ ਦੁਨੀਆ ਦੇ ਸੱਤ ਅਜੂਬਿਆਂ ਵਿੱਚੋਂ ਇੱਕ ਬੇਬੀਲੋਨ ਦੇ ਲਟਕਦੇ ਬਾਗ ਦਾ ਰਾਜ਼ ਕੀ ਸੀ? ਆਓ ਸਮੇਂ ਵਿੱਚ ਪਿੱਛੇ ਚੱਲੀਏ ਅਤੇ ਮਨੁੱਖੀ ਇਤਿਹਾਸ ਦੀ ਸ਼ੁਰੂਆਤ ਨੂੰ ਦੇਖੀਏ। ਦੋ ਨਦੀਆਂ ਦੇ ਵਿਚਕਾਰ ਦੀ ਇਸ ਧਰਤੀ ਵਿੱਚ ਅਜਿਹਾ ਕੀ ਖਾਸ ਸੀ ਕਿ ਇੱਥੇ ਦੁਨੀਆ ਦੀ ਪਹਿਲੀ ਸਭਿਅਤਾ ਨੇ ਜਨਮ ਲਿਆ? ਇਸ ਦਾ ਜਵਾਬ ਹੈ ਪਾਣੀ ਅਤੇ ਮਿੱਟੀ। Mesopotamia, ਜੋ ਅੱਜ ਦੇ ਇਰਾਕ, ਸੀਰੀਆ ਅਤੇ ਤੁਰਕੀ ਦੇ ਕੁਝ ਹਿੱਸਿਆਂ ਵਿੱਚ ਸਥਿਤ ਹੈ, ਇੱਕ ਅਜਿਹੇ ਖੇਤਰ ਦਾ ਹਿੱਸਾ ਹੈ ਜਿਸ ਨੂੰ ਉਪਜਾਊ ਚੰਦ ਕਿਹਾ ਜਾਂਦਾ ਹੈ। ਇਸ ਦੇ ਆਲੇ-ਦੁਆਲੇ ਜ਼ਿਆਦਾਤਰ ਇਲਾਕਾ ਮਾਰੂਥਲ ਅਤੇ ਸੁੱਕਾ ਹੈ, ਪਰ Tigris ਅਤੇ Euphrates ਨਦੀਆਂ ਹਰ ਸਾਲ ਪਹਾੜਾਂ ਤੋਂ ਆਪਣੇ ਨਾਲ ਉਪਜਾਊ ਮਿੱਟੀ ਯਾਨੀ ਸਿਲਟ ਵਹਾ ਲੈ ਕੇ ਆਉਂਦੀਆਂ ਹਨ। ਜਦੋਂ ਨਦੀਆਂ ਵਿੱਚ ਹੜ੍ਹ ਆਉਂਦਾ ਹੈ ਤਾਂ ਇਹ ਉਪਜਾਊ ਮਿੱਟੀ ਕਿਨਾਰਿਆਂ ਤੇ ਫੈਲ ਜਾਂਦੀ ਹੈ, ਜਿਸ ਨਾਲ ਜ਼ਮੀਨ ਖੇਤੀ ਲਈ ਬਹੁਤ ਵਧੀਆ ਹੋ ਜਾਂਦੀ ਹੈ। ਇਸ ਕੁਦਰਤੀ ਵਰਦਾਨ ਕਾਰਨ ਇੱਥੋਂ ਦੇ ਲੋਕਾਂ ਨੇ ਲਗਭਗ ਦਸ ਹਜ਼ਾਰ ਸਾਲ ਪਹਿਲਾਂ ਖੇਤੀ ਕਰਨੀ ਸਿੱਖ ਲਈ। ਉਹਨਾਂ ਨੇ ਕਣਕ, ਜੌਂ ਅਤੇ ਖਜੂਰ ਵਰਗੀਆਂ ਫਸਲਾਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਖੇਤੀ ਵਿੱਚ ਤਰੱਕੀ ਹੋਈ ਤਾਂ ਲੋਕ ਲੋੜ ਤੋਂ ਵੱਧ ਅਨਾਜ ਪੈਦਾ ਕਰਨ ਦੇ ਯੋਗ ਹੋ ਗਏ। ਇਹ ਉਹ ਕ੍ਰਾਂਤੀਕਾਰੀ ਮੋੜ ਸੀ ਜਦੋਂ ਸਾਰਿਆਂ ਨੂੰ ਭੋਜਨ ਲਈ ਸ਼ਿਕਾਰ ਕਰਨ ਜਾਂ ਖੇਤੀ ਕਰਨ ਦੀ ਲੋੜ ਨਹੀਂ ਰਹੀ, ਤਾਂ ਕੁਝ ਲੋਕ ਦੂਜੇ ਕੰਮਾਂ ਵਿੱਚ ਮਾਹਿਰ ਬਣ ਸਕਦੇ ਸਨ। ਕੋਈ ਘੁਮਿਆਰ ਬਣ ਗਿਆ, ਕੋਈ ਕਾਰੀਗਰ, ਕੋਈ ਪੁਜਾਰੀ ਅਤੇ ਕੋਈ ਸ਼ਾਸਕ। ਇਸ ਨਾਲ ਸਮਾਜਿਕ ਢਾਂਚਾ ਬਣਿਆ ਅਤੇ ਲੋਕਾਂ ਨੇ ਵੱਡੀਆਂ ਬਸਤੀਆਂ ਵਿੱਚ ਇਕੱਠੇ ਰਹਿਣਾ ਸ਼ੁਰੂ ਕਰ ਦਿੱਤਾ। ਇਹੀ ਬਸਤੀਆਂ ਹੌਲੀ-ਹੌਲੀ ਦੁਨੀਆ ਦੇ ਪਹਿਲੇ ਸ਼ਹਿਰਾਂ ਵਿੱਚ ਵਿਕਸਿਤ ਹੋਈਆਂ। Mesopotamia ਦੇ ਦੱਖਣੀ ਹਿੱਸੇ, ਜਿਸ ਨੂੰ ਸੁਮੇਰ ਕਿਹਾ ਜਾਂਦਾ ਹੈ, ਵਿੱਚ ਉਰੋਕ, ਉਰ, ਇਰੀਡੂ ਵਰਗੇ ਸ਼ਹਿਰਾਂ ਨੇ ਜਨਮ ਲਿਆ। ਇਹ ਮਨੁੱਖੀ ਇਤਿਹਾਸ ਵਿੱਚ ਪਹਿਲੀ ਵਾਰ ਸੀ ਜਦੋਂ ਹਜ਼ਾਰਾਂ ਲੋਕ ਇੱਕ ਯੋਜਨਾਬੱਧ ਤਰੀਕੇ ਨਾਲ ਇੱਕ ਜਗ੍ਹਾ ਤੇ ਰਹਿ ਰਹੇ ਸਨ। Mesopotamia ਦੀ ਸਭਿਅਤਾ ਦੀ ਨੀਂਹ ਸੁਮੇਰੀਅਨ ਲੋਕਾਂ ਨੇ ਰੱਖੀ ਸੀ। ਉਹ ਬਹੁਤ ਹੀ ਹੁਸ਼ਿਆਰ ਅਤੇ ਖੋਜੀ ਲੋਕ ਸਨ। ਉਹਨਾਂ ਨੇ ਕਈ ਅਜਿਹੀਆਂ ਕਾਢਾਂ ਕੱਢੀਆਂ ਜਿਨ੍ਹਾਂ ਨੇ ਮਨੁੱਖੀ ਜੀਵਨ ਨੂੰ ਹਮੇਸ਼ਾ ਲਈ ਬਦਲ ਦਿੱਤਾ ਅਤੇ ਜਿਨ੍ਹਾਂ ਦੀ ਵਰਤੋਂ ਅਸੀਂ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਕਰਦੇ ਹਾਂ।
ਉਹਨਾਂ ਦੀ ਸਭ ਤੋਂ ਮਹੱਤਵਪੂਰਨ ਕਾਢਾਂ ਵਿੱਚੋਂ ਇੱਕ ਸੀ ਪਹੀਆ। ਸ਼ੁਰੂ ਵਿੱਚ ਇਸ ਨੂੰ ਸ਼ਾਇਦ ਘੁਮਿਆਰ ਦੁਆਰਾ ਮਿੱਟੀ ਦੇ ਬਰਤਨ ਬਣਾਉਣ ਲਈ ਵਰਤਿਆ ਗਿਆ ਸੀ, ਪਰ ਜਲਦੀ ਹੀ ਉਹਨਾਂ ਨੇ ਇਸ ਨੂੰ ਗੱਡਿਆਂ ਵਿੱਚ ਲਗਾ ਕੇ ਆਵਾਜਾਈ ਵਿੱਚ ਕ੍ਰਾਂਤੀ ਲਿਆ ਦਿੱਤੀ। ਇਸ ਨਾਲ ਵਪਾਰ ਕਰਨਾ ਅਤੇ ਭਾਰੀ ਸਮਾਨ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਣਾ ਬਹੁਤ ਆਸਾਨ ਹੋ ਗਿਆ। ਖੇਤੀਬਾੜੀ ਵਿੱਚ ਉਹਨਾਂ ਨੇ ਹਲ ਦੀ ਕਾਢ ਕੱਢੀ, ਜਿਸ ਨਾਲ ਜ਼ਮੀਨ ਨੂੰ ਵਾਹੁਣਾ ਸੌਖਾ ਹੋ ਗਿਆ ਅਤੇ ਫਸਲ ਦੀ ਪੈਦਾਵਾਰ ਵਧੀ। ਉਹਨਾਂ ਨੇ ਸਿੰਚਾਈ ਲਈ ਨਹਿਰਾਂ ਦਾ ਇੱਕ ਗੁੰਝਲਦਾਰ ਨੈੱਟਵਰਕ ਵੀ ਬਣਾਇਆ, ਜਿਸ ਨਾਲ ਉਹ ਨਦੀਆਂ ਦੇ ਪਾਣੀ ਨੂੰ ਦੂਰ-ਦੁਰਾਡੇ ਦੇ ਖੇਤਾਂ ਤੱਕ ਪਹੁੰਚਾ ਸਕਦੇ ਸਨ। ਪਰ ਸ਼ਾਇਦ ਉਹਨਾਂ ਦੀ ਸਭ ਤੋਂ ਹੈਰਾਨੀਜਨਕ ਕਾਢ ਸਮੇਂ ਦੀ ਵੰਡ ਸੀ। ਜੀ ਹਾਂ, ਇਹ ਸੁਮੇਰੀਅਨ ਹੀ ਸਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਕ ਘੰਟੇ ਨੂੰ ਸੱਠ ਮਿੰਟਾਂ ਵਿੱਚ ਅਤੇ ਇੱਕ ਮਿੰਟ ਨੂੰ ਸੱਠ ਸਕਿੰਟਾਂ ਵਿੱਚ ਵੰਡਿਆ। ਉਹਨਾਂ ਨੇ ਇੱਕ ਚੱਕਰ ਨੂੰ ਤਿੰਨ ਸੌ ਸੱਠ ਡਿਗਰੀ ਵਿੱਚ ਵੀ ਵੰਡਿਆ। ਇਹ ਸੈਕਸਾਜੈਸੀਮਲ ਸਿਸਟਮ ਯਾਨੀ ਸੱਠ 'ਤੇ ਆਧਾਰਿਤ ਪ੍ਰਣਾਲੀ ਅੱਜ ਵੀ ਸਾਡੀਆਂ ਘੜੀਆਂ ਅਤੇ ਜਿਓਮੈਟਰੀ ਵਿੱਚ ਵਰਤੀ ਜਾਂਦੀ ਹੈ। ਇਹਨਾਂ ਕਾਢਾਂ ਤੋਂ ਇਲਾਵਾ ਉਹਨਾਂ ਨੇ ਸ਼ਹਿਰ-ਰਾਜ ਦੀ ਧਾਰਨਾ ਵੀ ਵਿਕਸਿਤ ਕੀਤੀ, ਜਿੱਥੇ ਹਰ ਸ਼ਹਿਰ ਆਪਣੇ ਆਪ ਵਿੱਚ ਇੱਕ ਸੁਤੰਤਰ ਰਾਜ ਸੀ, ਜਿਸ ਦਾ ਆਪਣਾ ਰਾਜ, ਆਪਣਾ ਕਾਨੂੰਨ ਅਤੇ ਆਪਣਾ ਦੇਵਤਾ ਸੀ। ਉਹ ਕਿਹੜੀ ਕ੍ਰਾਂਤੀਕਾਰੀ ਲਿਖਣ ਪ੍ਰਣਾਲੀ ਸੀ ਜੋ ਮਿੱਟੀ ਦੀਆਂ ਗੋਲੀਆਂ 'ਤੇ ਬਣਾਈ ਗਈ ਸੀ ਅਤੇ ਇਸ ਨੇ ਇਤਿਹਾਸ ਨੂੰ ਕਿਵੇਂ ਬਦਲ ਦਿੱਤਾ? ਜਿਵੇਂ-ਜਿਵੇਂ ਸ਼ਹਿਰ ਵੱਡੇ ਹੋਏ ਅਤੇ ਵਪਾਰ ਵਧਿਆ, ਸੁਮੇਰੀਅਨਾਂ ਨੂੰ ਇੱਕ ਨਵੀਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ: ਰਿਕਾਰਡ ਕਿਵੇਂ ਰੱਖਿਆ ਜਾਵੇ? ਕਿੰਨਾ ਅਨਾਜ ਆਇਆ, ਕਿੰਨਾ ਟੈਕਸ ਇਕੱਠਾ ਹੋਇਆ, ਕਿਸ ਨੇ ਕਿਸ ਨਾਲ ਕੀ ਵਪਾਰ ਕੀਤਾ, ਇਸ ਸਭ ਨੂੰ ਯਾਦ ਰੱਖਣਾ ਅਸੰਭਵ ਸੀ। ਇਸ ਲੋੜ ਵਿੱਚੋਂ ਹੀ ਦੁਨੀਆ ਦੀ ਪਹਿਲੀ ਲਿਖਣ ਪ੍ਰਣਾਲੀਆਂ ਵਿੱਚੋਂ ਇੱਕ ਦਾ ਜਨਮ ਹੋਇਆ, ਜਿਸ ਨੂੰ ਕਿਊਨੀਫਾਰਮ ਕਿਹਾ ਜਾਂਦਾ ਹੈ। ਸ਼ੁਰੂ ਵਿੱਚ ਇਹ ਸਿਰਫ਼ ਸ਼ਬਦ ਚਿੱਤਰ ਜਾਂ ਪਿਕਟੋਗ੍ਰਾਫ ਸਨ। ਉਦਾਹਰਣ ਵਜੋਂ, ਇੱਕ ਬਲਦ ਨੂੰ ਦਰਸਾਉਣ ਲਈ ਉਹ ਇੱਕ ਬਲਦ ਦਾ ਸਿਰ ਬਣਾਉਂਦੇ ਸਨ, ਪਰ ਇਹ ਤਰੀਕਾ ਬਹੁਤ ਸੀਮਿਤ ਸੀ। ਹੌਲੀ-ਹੌਲੀ ਇਹ ਚਿੱਤਰ ਵਧੇਰੇ ਸਰਲ ਅਤੇ ਐਬਸਟਰੈਕਟ ਹੁੰਦੇ ਗਏ। ਉਹਨਾਂ ਨੇ ਇੱਕ ਤਿੱਖੇ ਸਿਰੇ ਵਾਲੀ ਕਾਨੇ ਦੀ ਕਲਮ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ, ਜਿਸ ਨਾਲ ਉਹ ਗਿੱਲੀ ਮਿੱਟੀ ਦੀਆਂ ਗੋਲੀਆਂ 'ਤੇ ਫਾਨੇ ਦੇ ਆਕਾਰ ਦੇ ਨਿਸ਼ਾਨ ਬਣਾਉਂਦੇ। ਕਿਊਨੀਫਾਰਮ ਸ਼ਬਦ ਦਾ ਮਤਲਬ ਹੀ ਫਾਨੇ ਦੇ ਆਕਾਰ ਦਾ ਹੁੰਦਾ ਹੈ। ਸਭ ਤੋਂ ਵੱਡਾ ਕ੍ਰਾਂਤੀਕਾਰੀ ਕਦਮ ਉਦੋਂ ਆਇਆ ਜਦੋਂ ਇਹ ਚਿੰਨ੍ਹ ਸਿਰਫ਼ ਚੀਜ਼ਾਂ ਨੂੰ ਹੀ ਨਹੀਂ, ਬਲਕਿ ਧੁਨੀਆਂ ਨੂੰ ਵੀ ਦਰਸਾਉਣ ਲੱਗੇ। ਇਸ ਨਾਲ ਉਹ ਕਿਸੇ ਵੀ ਵਿਚਾਰ, ਕਹਾਣੀ ਜਾਂ ਕਾਨੂੰਨ ਨੂੰ ਲਿਖਣ ਦੇ ਯੋਗ ਹੋ ਗਏ। ਇਸ ਲਿਖਤ ਦੀ ਖੋਜ ਨੇ ਮਨੁੱਖੀ ਇਤਿਹਾਸ ਨੂੰ ਪੂਰਵ ਇਤਿਹਾਸ ਤੋਂ ਇਤਿਹਾਸ ਵਿੱਚ ਤਬਦੀਲ ਕਰ ਦਿੱਤਾ, ਕਿਉਂਕਿ ਹੁਣ ਪਹਿਲੀ ਵਾਰ ਘਟਨਾਵਾਂ ਨੂੰ ਲਿਖਤੀ ਰੂਪ ਵਿੱਚ ਰਿਕਾਰਡ ਕੀਤਾ ਜਾ ਸਕਦਾ ਸੀ। ਉਹਨਾਂ ਨੇ ਇਸ ਲਿਪੀ ਦੀ ਵਰਤੋਂ ਵਪਾਰਕ ਰਿਕਾਰਡਾਂ, ਸ਼ਾਹੀ ਫਰਮਾਨਾਂ, ਧਾਰਮਿਕ ਗ੍ਰੰਥਾਂ ਅਤੇ ਇੱਥੋਂ ਤੱਕ ਕਿ ਸਾਹਿਤ ਲਿਖਣ ਲਿਖਣ ਲਈ ਵੀ ਕੀਤੀ। ਦੁਨੀਆ ਦੀ ਸਭ ਤੋਂ ਪੁਰਾਣੀ ਮਹਾਂਕਾਵਿ ਕਵਿਤਾ ਗਿਲਗਾਮੇਸ਼ ਦਾ ਮਹਾਂਕਾਵਿ ਇਸੇ ਕਿਊਨੀਫਾਰਮ ਲਿਪੀ ਵਿੱਚ ਲਿਖੀ ਗਈ ਸੀ। ਸੁਮੇਰੀਅਨਾਂ ਤੋਂ ਬਾਅਦ Mesopotamia ਵਿੱਚ ਕਈ ਹੋਰ ਮਹਾਨ ਸਾਮਰਾਜ ਆਏ, ਜਿਵੇਂ ਕਿ ਅਕਾਡੀਅਨ, ਅਸੀਰੀਅਨ ਅਤੇ ਸਭ ਤੋਂ ਮਸ਼ਹੂਰ ਬੇਬੀਲੋਨੀਅਨ। ਬੇਬੀਲੋਨ ਸ਼ਹਿਰ Mesopotamia ਦੀ ਸ਼ਾਨ ਅਤੇ ਸ਼ਕਤੀ ਦਾ ਪ੍ਰਤੀਕ ਬਣ ਗਿਆ। ਇਸ ਦੇ ਸਭ ਤੋਂ ਮਸ਼ਹੂਰ ਰਾਜਿਆਂ ਵਿੱਚੋਂ ਇੱਕ ਸੀ ਹਮੂਰਾਬੀ, ਜਿਸ ਨੇ ਦੁਨੀਆ ਦੇ ਸਭ ਤੋਂ ਪੁਰਾਣੇ ਅਤੇ ਸਭ ਤੋਂ ਸੰਪੂਰਨ ਕਾਨੂੰਨੀ ਕੋਡਾਂ ਵਿੱਚੋਂ ਇੱਕ ਬਣਾਇਆ, ਜਿਸ ਨੂੰ ਹਮੂਰਾਬੀ ਦਾ ਕੋਡ ਕਿਹਾ ਜਾਂਦਾ ਹੈ। ਇਸ ਵਿੱਚ ਅੱਖ ਦੇ ਬਦਲੇ ਅੱਖ ਵਰਗੇ ਸਿਧਾਂਤ ਸ਼ਾਮਲ ਹਨ, ਯਾਨੀ ਜੇ ਕੋਈ ਕਿਸੇ ਦੀ ਅੱਖ ਫੋੜਦਾ ਤਾਂ ਸਜ਼ਾ ਵਜੋਂ ਉਸ ਦੀ ਅੱਖ ਵੀ ਫੋੜ ਦਿੱਤੀ ਜਾਵੇਗੀ। ਹਾਲਾਂਕਿ ਇਹ ਅੱਜ ਸਾਨੂੰ ਬਹੁਤ ਸਖਤ ਲੱਗਦਾ ਹੈ, ਪਰ ਉਸ ਸਮੇਂ ਇਹ ਨਿਆਂ ਦਾ ਇੱਕ ਮਹੱਤਵਪੂਰਨ ਸਿਧਾਂਤ ਸੀ ਜੋ ਸਮਾਜਿਕ ਦਰਜੇ 'ਤੇ ਆਧਾਰਿਤ ਸੀ। ਪਰ ਬੇਬੀਲੋਨ ਦੀ ਸ਼ਾਨ ਦਾ ਸਭ ਤੋਂ ਵੱਡਾ ਪ੍ਰਤੀਕ, ਜਿਸ ਦੀ ਕਹਾਣੀ ਅੱਜ ਤੱਕ ਸੁਣਾਈ ਜਾਂਦੀ ਹੈ, ਸੀ ਇੱਕ ਅਜੂਬਾ। ਦੁਨੀਆ ਦੇ ਸੱਤ ਪ੍ਰਾਚੀਨ ਅਜੂਬਿਆਂ ਵਿੱਚੋਂ ਇੱਕ, ਬੇਬੀਲੋਨ ਦੇ ਲਟਕਦੇ ਬਾਗ ਦਾ ਰਾਜ਼ ਕੀ ਸੀ ਅਤੇ ਕੀ ਉਹ ਸੱਚਮੁੱਚ ਮੌਜੂਦ ਸਨ? ਕਹਾਣੀਆਂ ਅਨੁਸਾਰ ਇਹ ਸ਼ਾਨਦਾਰ ਬਾਗ ਰਾਜਾ ਨਬੂਕਦਨੱਜ਼ਰ ਨੇ ਆਪਣੀ ਪਤਨੀ ਐਮੇਟੀਅਸ ਲਈ ਬਣਾਏ ਸਨ। ਰਾਣੀ ਮੀਡੀਆ ਦੇ ਹਰੇ-ਭਰੇ ਪਹਾੜੀ ਇਲਾਕੇ ਤੋਂ ਆਈ ਸੀ ਅਤੇ ਉਸ ਨੂੰ ਬੇਬੀਲੋਨ ਦੇ ਸੁੱਕੇ ਸਮਤਲ ਮੈਦਾਨਾਂ ਵਿੱਚ ਆਪਣੇ ਘਰ ਦੀ ਯਾਦ ਆਉਂਦੀ ਸੀ। ਉਸ ਨੂੰ ਖੁਸ਼ ਕਰਨ ਲਈ ਰਾਜਾ ਨੇ ਇੱਕ ਅਜਿਹਾ ਮਹਿਲ ਬਣਾਇਆ ਜੋ ਇੱਕ ਹਰੇ-ਭਰੇ ਪਹਾੜ ਵਰਗਾ ਦਿਖਾਈ ਦਿੰਦਾ ਸੀ। ਇਹ ਛੱਤਦਾਰ ਬਾਗਾਂ ਦੀ ਇੱਕ ਲੜੀ ਸੀ, ਜਿੱਥੇ ਦੁਨੀਆ ਭਰ ਤੋਂ ਲਿਆਂਦੇ ਗਏ ਦੁਰਲੱਭ ਫੁੱਲ, ਪੌਦੇ ਅਤੇ ਦਰੱਖਤ ਲਗਾਏ ਗਏ ਸਨ। ਕਲਪਨਾ ਕਰੋ, ਇੱਕ ਮਾਰੂਥਲੀ ਸ਼ਹਿਰ ਦੇ ਵਿਚਕਾਰ ਇੱਕ ਹਰਾ-ਭਰਾ ਪਹਾੜ ਜਿਸ 'ਤੇ ਝਰਨੇ ਵਹਿ ਰਹੇ ਹੋਣ। ਇਸ ਨੂੰ ਪਾਣੀ ਦੇਣ ਲਈ ਇੱਕ ਗੁੰਝਲਦਾਰ ਚੇਨ ਪੰਪ ਸਿਸਟਮ ਬਣਾਇਆ ਗਿਆ ਸੀ, ਜੋ ਯੂਫਰੇਟਸ ਨਦੀ ਤੋਂ ਪਾਣੀ ਨੂੰ ਸਭ ਤੋਂ ਉੱਚੀ ਛੱਤ ਤੱਕ ਪਹੁੰਚਾਉਂਦਾ ਸੀ। ਪਰ ਇੱਥੇ ਇੱਕ ਵੱਡਾ ਰਹੱਸ ਹੈ। ਇੰਨੇ ਮਸ਼ਹੂਰ ਹੋਣ ਦੇ ਬਾਵਜੂਦ ਬੇਬੀਲੋਨ ਦੀ ਖੁਦਾਈ ਵਿੱਚ ਅੱਜ ਤੱਕ ਇਹਨਾਂ ਬਾਗਾਂ ਦਾ ਕੋਈ ਠੋਸ ਪੁਰਾਤੱਤਵ ਸਬੂਤ ਨਹੀਂ ਮਿਲਿਆ। ਇਸ ਲਈ ਬਹੁਤ ਹੀ ਇਤਿਹਾਸਕਾਰ ਮੰਨਦੇ ਸਨ ਕਿ ਸ਼ਾਇਦ ਇਹ ਬਾਗ ਕਦੇ ਮੌਜੂਦ ਹੀ ਨਹੀਂ ਸਨ ਅਤੇ ਇਹ ਸਿਰਫ ਇੱਕ ਸੁੰਦਰ ਕਥਾ ਹੈ ਜੋ ਬਾਅਦ ਦੇ ਯੂਨਾਨੀ ਅਤੇ ਰੋਮਨ ਲੇਖਕਾਂ ਦੁਆਰਾ ਫੈਲਾਈ ਗਈ ਹੈ। ਤਾਂ ਦੋਸਤੋ, ਇਹ ਸੀ Mesopotamia ਦੀ ਕਹਾਣੀ, ਦੋ ਨਦੀਆਂ ਦੇ ਵਿਚਕਾਰ ਦੀ ਉਹ ਧਰਤੀ ਜਿਸ ਨੇ ਮਨੁੱਖੀ ਸਭਿਅਤਾ ਨੂੰ ਜਨਮ ਦਿੱਤਾ। ਭਾਵੇਂ ਉਹਨਾਂ ਦੇ ਸ਼ਹਿਰ ਹੁਣ ਖੰਡਰ ਬਣ ਚੁੱਕੇ ਹਨ ਅਤੇ ਉਹਨਾਂ ਦੇ ਸਾਮਰਾਜ ਮਿੱਟੀ ਵਿੱਚ ਮਿਲ ਗਏ ਹਨ, ਪਰ ਉਹਨਾਂ ਦੀ ਵਿਰਾਸਤ ਅੱਜ ਵੀ ਸਾਡੇ ਆਲੇ-ਦੁਆਲੇ ਜ਼ਿੰਦਾ ਹੈ। ਹਰ ਵਾਰ ਜਦੋਂ ਅਸੀਂ ਪਹੀਏ ਦੀ ਵਰਤੋਂ ਕਰਦੇ ਹਾਂ, ਹਰ ਵਾਰ ਜਦੋਂ ਅਸੀਂ ਘੜੀ 'ਤੇ ਸਮਾਂ ਦੇਖਦੇ ਹਾਂ, ਹਰ ਵਾਰ ਜਦੋਂ ਅਸੀਂ ਕੁਝ ਲਿਖਦੇ ਹਾਂ ਅਤੇ ਹਰ ਵਾਰ ਜਦੋਂ ਅਸੀਂ ਕਾਨੂੰਨ ਦੁਆਰਾ ਇੱਕ ਸਮਾਜ ਵਿੱਚ ਰਹਿੰਦੇ ਹਾਂ, ਅਸੀਂ ਅਣਜਾਣੇ ਵਿੱਚ Mesopotamia ਦੇ ਲੋਕਾਂ ਨੂੰ ਸ਼ਰਧਾਂਜਲੀ ਦੇ ਰਹੇ ਹੁੰਦੇ ਹਾਂ। ਉਹਨਾਂ ਨੇ ਸਾਡੇ ਭਵਿੱਖ ਦੀ ਨੀਂਹ ਰੱਖੀ। ਉਹਨਾਂ ਨੇ ਸਾਨੂੰ ਦਿਖਾਇਆ ਕਿ ਜਦੋਂ ਮਨੁੱਖੀ ਦਿਮਾਗ ਅਤੇ ਕੁਦਰਤ ਦੇ ਵਰਦਾਨ ਮਿਲਦੇ ਹਨ ਤਾਂ ਅਸੰਭਵ ਨੂੰ ਸੰਭਵ ਕੀਤਾ ਜਾ ਸਕਦਾ ਹੈ। Mesopotamia ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡਾ ਅੱਜ ਸਾਡੇ ਕੱਲ੍ਹ ਦੀਆਂ ਨੀਹਾਂ 'ਤੇ ਹੀ ਖੜ੍ਹਾ ਹੈ। ਪੰਜਾਬੀ ਫੈਕਟੋਪੀਡੀਆ ਤੇ ਸਾਡੇ ਨਾਲ ਇਸ ਇਤਿਹਾਸਕ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ Mesopotamia ਦੀ ਕਿਹੜੀ ਕਾਢ ਸਭ ਤੋਂ ਮਹੱਤਵਪੂਰਨ ਲੱਗਦੀ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਇਤਿਹਾਸ ਦੇ ਅਜਿਹੇ ਹੋਰ ਪੰਨਿਆਂ ਨੂੰ ਫਰੋਲ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।